ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਹ ਵੀਡੀਓ ਦੇ ਵਿੱਚ ਤੁਸੀਂ ਜਿਹੜੇ ਦੋਨੋਂ ਖੇਤ ਦੇਖ ਰਹੇ ਹੋ, ਦੋਨੋਂ ਖੇਤ ਇੱਕੋ ਦਿਨ ਲੱਗੇ ਨੇ ਤੇ ਇੱਕੋ ਦਿਨ ਹੀ ਇਹਨਾਂ ਦਾ ਕੱਦੂ ਵਗੈਰਾ ਹੋਇਆ ਸੀ। ਕਿਸਮ ਹੈ ਜਿਹੜੀ ਉਹ ਵੀ ਸੇਮ ਹੈ, ਪਰ ਫਰਕ ਹੈ ਜਿਹੜਾ ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਇਹਦੇ ਉੱਪਰ ਝੋਨੇ ਉੱਪਰ ਜਿਹਦੇ ਟਿੱਲਰ ਤੁਹਾਨੂੰ ਜ਼ਿਆਦਾ ਲੱਗ ਰਹੇ ਆ ਜਾਂ ਮਤਲਬ ਐਨ ਰੰਗ ਵੀ ਸੋਹਣਾ ਲੱਗ ਰਿਹਾ, ਇਹਦੇ ਉੱਪਰ ਆਪਾਂ ਕੋਈ ਨਜਾਇਜ਼ ਖਰਚਾ ਨਹੀਂ ਕੀਤਾ, ਸਿਵਾਏ ਯੂਰੀਆ ਤੋਂ ਹੋਰ ਕੁਝ ਨਹੀਂ ਪਾਇਆ। ਤੇ ਇਹ ਵਾਲੇ ਝੋਨੇ ਦੇ ਵਿੱਚ ਆਪਾਂ ਦੋ ਕਿੱਲੇ ਦੇ ਹਿਸਾਬ ਨਾਲ ਦੋ ਬੈਗ ਯੂਰੀਆ ਦੇ ਵੀ ਪਾਤੇ ਆ, ਜਿੰਕ ਵੀ ਪਾਤੀ ਆ, ਪਹਿਲਾਂ ਡੀ ਏ ਪੀ ਵੀ ਪਾਈ ਸੀ, ਪਰ ਝੋਨੇ ਦੀ ਕੰਡੀਸ਼ਨ ਆ ਜਿਹੜੀ ਉਹ ਤੁਸੀਂ ਦੇਖ ਹੀ ਸਕਦੇ ਹੋ। ਇਹ ਕਿਉਂ ਇੰਨਾ ਜ਼ਿਆਦਾ ਫਰਕ ਪਿਆ, ਤੁਸੀਂ ਵੀ ਕਿਵੇਂ ਘੱਟ ਖਰਚੇ ਦੇ ਵਿੱਚ ਆਪਣੇ ਝੋਨੇ ਨੂੰ ਤੰਦਰੁਸਤ ਤੇ ਸੋਹਣੇ ਟਿੱਲਰ ਜਿਹੜੇ ਉਹਦੇ ਬਣਾ ਸਕਦੇ ਹੋ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਜੇਕਰ ਮੈਂ ਗੱਲ ਕਰਾਂ ਇਹ ਵਾਲੇ ਖੇਤ ਦੀ, ਇਹ ਖੇਤ 'ਚ ਪਹਿਲਾਂ ਮਤਲਬ ਬਾਸਮਤੀ ਵਗੈਰਾ ਆਪਾਂ ਲਾਉਂਦੇ ਸੀ ਘਰ ਖਾਣ ਲਈ, ਪਰ ਇਸ ਵਾਰ ਇੱਥੇ ਵੀ ਮਤਲਬ ਆਪਾਂ ਪਰਮਲ ਝੋਨਾ ਪੀ ਆਰ ਇੱਕ ਸੌ ਸਤਾਈ ਹੈ ਜਿਹੜਾ ਉਹ ਲਾ ਦਿੱਤਾ ਤੇ ਇਹਦੇ ਵਿੱਚ ਲਗਾਤਾਰ ਤਿੰਨ ਸਾਲ ਤੋਂ ਲੱਗਦਾ ਆ ਰਿਹਾ। ਇੱਕ ਇਹ ਰੀਜ਼ਨ ਹੋ ਗਿਆ ਕਿਉਂਕਿ ਕੋਈ ਵੀ ਕਿਸਮ ਹੈ ਇਹ ਦੋ ਸਾਲ ਤੋਂ ਵੱਧ ਆਪਣੇ ਖੇਤ ਵਿੱਚ ਨਾ ਲਾਓ। ਜਗ੍ਹਾ ਜ਼ਰੂਰ ਬਦ ਜੇ ਤੁਹਾਨੂੰ ਵਰਾਇਟੀ ਚੰਗੀ ਲੱਗਦੀ ਉਹਦੀ ਜਗ੍ਹਾ ਬਦਲ ਦਿਓ, ਜਿੱਥੇ ਤੁਸੀਂ ਕੋਈ ਹੋਰ ਕਿਸਮ ਲਾਈ ਆ ਉੱਥੇ ਇਹਨੂੰ ਮਤਲਬ ਲਾ ਦਿਓ। ਇੰਨਾ ਕੁ ਥੋੜ੍ਹਾ ਜਿਹਾ ਤੁਸੀਂ ਮਤਲਬ ਕਸ਼ਟ ਕਰਿਆ ਕਰੋ। ਤਾਂ ਕਰਕੇ ਹੁਣ ਇਹ ਮੰਨ ਲਓ ਤੀਜੀ ਵਾਰੀ ਇਹਦੇ ਵਿੱਚ ਪੀ ਆਰ ਇੱਕ ਸੌ ਸਤਾਈ ਲੱਗ ਗਿਆ, ਹੁਣ ਇਹ ਚੰਗੀ ਤਰ੍ਹਾਂ ਨਹੀਂ ਚੱਲਿਆ, ਆਪਣੇ ਦਿਲ ਨੂੰ ਤਾਂ ਵਹਿਮ ਹੀ ਰਹਿਣਾ ਹੈ ਨਾ। ਅਤੇ ਇਹਦੇ ਵਿੱਚ ਆਪਾਂ ਯੂਰੀਆ ਜਿਹੜੀ, ਦੂਜੀ ਗੱਲ ਇਹ ਕਿ ਪਾਣੀ ਪਾਣੀ ਵੀ ਤੁਹਾਡੇ ਝੋਨੇ ਨੂੰ ਜੇਕਰ ਲੋੜ ਤੋਂ ਜ਼ਿਆਦਾ ਮਿਲਦਾ ਤਾਂ ਉਹ ਨੁਕਸਾਨ ਕਰਦਾ। ਜੇ ਹਾਂ ਝੋਨੇ ਦੇ ਵਿੱਚ ਇਹ ਫਸਲ ਖੁਸ਼ ਜ਼ਰੂਰ ਰਹਿੰਦੀ ਹੈ, ਪਰ ਇੰਨਾ ਵੀ ਨਹੀਂ ਕਿ ਹਾਂ ਵੀ ਪਾਣੀ ਨਾ ਲੱਗਿਆ ਤਾਂ ਫਸਲ ਖਤਮ ਹੀ ਹੋ ਜਾਏਗੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਹਾਂ ਤੁਸੀਂ ਇਹਦਾ ਇਹਦੇ ਵਿੱਚ ਪਾਣੀ ਆਪਾਂ ਬੱਤਰ ਦਾ ਹੀ ਲਾਇਆ ਪਹਿਲਾਂ ਜਦੋਂ ਦਵਾਈ ਪਾਈ ਸੀ ਅਤੇ ਮਤਲਬ ਦਵਾਈ ਤੋਂ ਬਾਅਦ ਤਿੰਨ ਕੁ ਦਿਨ ਪਾਣੀ ਹੈ ਜਿਹੜਾ ਇਹਦੇ ਵਿੱਚ ਖੜ੍ਹਾ ਰੱਖਿਆ ਸੀ, ਉਹਦੇ ਤੋਂ ਬਾਅਦ ਆਪਾਂ ਪਾਣੀ ਹੈ ਜਿਹੜਾ ਉਹ ਬੱਤਰ ਦਾ ਹੀ ਇਹਦੇ ਵਿੱਚ ਲਾਇਆ। ਅਤੇ ਕੱਖ ਦੇਖੋ ਤੁਸੀਂ, ਕਈ ਕਹਿੰਦੇ ਆ ਕਿ ਪਾਣੀ ਜੇ ਬੰਦ ਕਰਤਾ ਕੱਖ ਉੱਗ ਪੈਣੇ ਆ, ਦੇਖੋ ਤੁਸੀਂ ਝੋਨਾ ਐਨ ਪੂਰਾ ਸਾਫ਼ ਖੜ੍ਹਾ, ਕਿਤੇ ਕਿਤੇ ਕੋਈ ਕੱਖ ਹੋਇਆ ਉਹ ਆਪਾਂ ਮਤਲਬ ਇੱਕੋ ਵਾਰੀ ਲਾ ਕੇ ਲੇਬਰ ਪੰਜ ਸੱਤ ਬੰਦੇ ਐਨ ਸਾਰੇ ਪੈਲੀਆਂ ਨੂੰ ਜਿਹੜਾ ਉਹ ਹੱਥ ਮਰਾ ਦੇਣਾ। ਅਤੇ ਹੁਣ ਇਹਦੇ ਵਿੱਚ ਕੀ ਮਤਲਬ ਯੂਰੀਆ ਇੱਕ ਵਾਰੀ ਦੇ ਵਿੱਚ ਇੱਕ ਡੋਜ਼ ਦੇ ਵਿੱਚ ਆਪਾਂ ਬੋਰੀ ਖਿਲਾਰਤੀ, ਜੇ ਆਪਾਂ ਉਹੀ ਯੂਰੀਆ ਪੰਦਰਾਂ ਪੰਦਰਾਂ ਕਰਕੇ ਆਪਾਂ ਤਿੰਨ ਵਾਰੀ ਖਿਲਾਰੀਏ ਅਤੇ ਝੋਨਾ ਵੀ ਆਪਣਾ ਸੋਹਣਾ ਤੰਦਰੁਸਤ ਰਹੇਗਾ। ਜੇ ਤੁਸੀਂ ਜੋ ਮਰਜ਼ੀ ਕਰ ਲਓ, ਜੇ ਤੁਸੀਂ ਯੂਰੀਆ ਚੰਗੀ ਤਰੀਕੇ ਨਾਲ ਵਰਤ ਲੈਂਦੇ ਹੋ ਨਾ ਤਾਂ ਸਮਝ ਲਓ ਕਿ ਤੁਹਾਡਾ ਝੋਨਾ ਵੀ ਕਾਮਯਾਬ ਆ, ਹਰ ਫਸਲ ਕਾਮਯਾਬ ਆ। ਜੇ ਤੁਹਾਡਾ ਯੂਰੀਆ ਪਾਉਣ ਦਾ ਢੰਗ ਨਹੀਂ ਸਹੀ ਤਾਂ ਫਿਰ ਮਤਲਬ ਕੋਈ ਵੀ ਚੀਜ਼ ਲਾ ਲਓ ਉਹਦਾ ਨੁਕਸਾਨ ਹੀ ਤੁਹਾਡਾ ਹੋਏਗਾ। ਤਾਂ ਕਰਕੇ ਇਹਦੇ ਵਿੱਚ ਯੂਰੀਆ ਜਿਹੜੀ ਵੀਹ ਵੀਹ ਕਿੱਲੋ ਦੀ ਆਪਾਂ ਡੋਜ਼ ਆ ਜਿਹੜੀ ਉਹ ਦੋ ਵਾਰੀ ਪਾਈ ਗਈ ਆ, ਦੋ ਦੀ ਹਾਂ ਦੋ ਵਾਰੀ। ਅਤੇ ਇਹਦੇ ਵਿੱਚ ਆਪਾਂ ਦੋ ਬੈਗ ਕਿੱਲੇ ਦੇ ਹਿਸਾਬ ਨਾਲ ਪਾਤੇ ਆ ਅਤੇ ਇਹਦੇ ਵਿੱਚ ਆਪਾਂ ਤੁਸੀਂ ਸਮਝ ਸਕਦੇ ਹੋ ਕਿ ਪੈਂਤੀ ਕੁ ਕਿੱਲੋ ਯੂਰੀਆ ਜਿਹੜੀ ਉਹ ਦੋਵਾਂ ਵਾਰੀਆਂ 'ਚ ਪਈ ਆ ਅਤੇ ਪਾਣੀ ਬੱਤਰ ਦਾ ਇਹਨੂੰ ਲੱਗਾ। ਇਹਦੇ ਵਿੱਚ ਪਾਣੀ ਮਤਲਬ ਆਪਣਾ ਖੜ੍ਹਾ ਰਿਹਾ, ਪਾਣੀ ਇੱਕ ਵਾਰੀ ਲੱਗ ਵੀ ਜਾਏ ਤਾਂ ਸੁੱਕਦਾ ਜਿਹੜਾ ਉਹ ਨਹੀਂ ਆ। ਹੁਣ ਇਹ ਪਰਸੋਂ ਦਾ ਪਾਣੀ ਲੱਗਾ ਹੋਇਆ, ਅਜੇ ਤੱਕ ਮਤਲਬ ਨਹੀਂ ਸੁੱਕਾ। ਉਹਦਾ ਵੀ ਇਹ ਵੱਡਾ ਕਾਰਨ ਆ, ਇੱਕ ਆਪਾਂ ਸੇਮ ਬੀਜ ਆ ਜਿਹੜਾ ਉਹ ਨਾ ਰਿਪੀਟ ਕਰੀਏ। ਯੂਰੀਆ ਜ਼ਰੂਰ, ਹੋਰ ਕੋਈ ਚੀਜ਼ ਪਾਣੀ ਆ ਨਾ ਪਾਓ। ਮਤਲਬ ਹੁਣ ਇਹਦੇ ਵਿੱਚ ਜਿੰਕ ਪਾਤੀ ਆਪਾਂ, ਉਹਨੇ ਕੋਈ ਅਸਰ ਨਹੀਂ ਕੀਤਾ। ਦੇਖੋ ਅਜੇ ਪਰਸੋਂ ਚੌਥ ਦੀ ਜਿੰਕ ਪਾਈ ਹੈ, ਪਰ ਅਜੇ ਦੇਖ ਹੀ ਲਓ ਤੁਸੀਂ ਐਨ ਪੱਤੇ ਵੀ ਵਗੈਰਾ ਵੀ ਪੀਲੇ ਆ ਅਤੇ ਅਜੇ ਵੀ ਝੋਨਾ ਮਤਲਬ ਐਨ ਦੇਖਣ 'ਚ ਹੀ ਕਮਜ਼ੋਰ ਜਿਹਾ ਲੱਗ ਰਿਹਾ। ਅਤੇ ਇਹ ਝੋਨਾ ਜਿਹੜਾ ਇਹ ਦੇਖੋ ਤੁਹਾਨੂੰ ਮਤਲਬ ਬੇਸ਼ੱਕ ਇਹਦੇ ਵਿੱਚ ਪਾਣੀ ਵੀ ਨਹੀਂ ਖੜ੍ਹਾ, ਇਹ ਕੋਈ ਆਪਾਂ ਨਜਾਇਜ਼ ਖਰਚਾ ਵੀ ਨਹੀਂ ਕੀਤਾ, ਪਰ ਇਹਦੇ ਟਿੱਲਰ ਆ ਜਿਹੜੇ ਵੇਖੋ ਕਿੰਨੇ ਸੋਹਣੇ ਐਨ ਰੰਗ ਆ ਜਿਹੜਾ ਉਹ ਵੀ ਝੋਨੇ ਦਾ ਸੋਹਣਾ। ਤਾਂ ਕਰਕੇ ਮੇਨ ਗੱਲ ਇਹੋ ਆ ਕਿ ਝੋਨੇ ਦੇ ਵਿੱਚ ਸਭ ਨਾਲੋਂ ਵੱਡਾ ਜੇ ਝਾੜ ਦੇ ਵਿੱਚ ਰੋਲ ਆ ਤੇ ਉਹ ਯੂਰੀਆ ਦਾ। ਯੂਰੀਆ ਨੇ ਹੀ ਟਿੱਲਰ ਸੋਹਣੇ ਬਣਾਉਣੇ ਆ, ਯੂਰੀਆ ਨੇ ਝਾੜ ਚੰਗਾ ਲੈ ਕੇ ਆਉਣਾ, ਮਤਲਬ ਹਰ ਇੱਕ ਚੀਜ਼ ਯੂਰੀਆ ਜਿਹੜੀ ਉਹੀ ਤੈਅ ਕਰਦੀ ਹੈ ਝੋਨੇ ਦੀ ਫਸਲ ਦੇ ਵਿੱਚ। ਤਾਂ ਕਰਕੇ ਤੁਸੀਂ ਯੂਰੀਆ ਦਾ ਖਿਆਲ ਰੱਖਿਆ ਕਰੋ ਅਤੇ ਨਜਾਇਜ਼ ਖਰਚਿਆਂ ਤੋਂ ਬਚੋ। ਜੇ ਤੁਸੀਂ ਹੁਣ ਕੁਝ ਪਾਉਣਾ ਹੀ ਹੈ ਝੋਨੇ ਦੇ ਉੱਪਰ ਜਾਂ ਦੂਜੀ ਜਾਂ ਤੀਜੀ ਯੂਰੀਆ ਦੇ ਉੱਪਰ, ਅਤੇ ਕਿੱਲੇ ਦੇ ਵਿੱਚ ਪੂਰਾ ਬੈਗ ਨਾ ਖਰੀਦ ਪਾਇਆ ਕਰੋ। ਉਹਦੀ ਜਗ੍ਹਾ ਜੇ ਤੁਸੀਂ ਵੀਹ ਕਿੱਲੋ ਵੀ ਯੂਰੀਆ ਪਾ ਦਿੰਦੇ ਹੋ, ਸਗੋਂ ਤੁਹਾਡਾ ਰਿਜ਼ਲਟ ਤੁਹਾਨੂੰ ਉਹਦੇ ਨਾਲੋਂ ਵੀ ਸੋਹਣਾ ਮਿਲੇਗਾ ਜੋ ਮਤਲਬ ਤੁਸੀਂ ਜਿੱਥੇ ਇੱਕ ਬੈਗ ਪਾਉਂਦੇ ਸੀ। ਤਾਂ ਕਰਕੇ ਯੂਰੀਆ ਦੀ ਡੋਜ਼ ਘਟਾ ਦਿਓ। ਜਿੱਥੇ ਤੁਸੀਂ ਤਿੰਨ ਬੈਗ ਮੰਨ ਲਓ ਪਾਉਂਦੇ ਹੋ ਕਿੱਲੇ ਦੇ ਵਿੱਚ, ਤਿੰਨ ਵਾਰੀ 'ਚ ਕਰਕੇ ਝੋਨੇ ਦੇ ਵਿੱਚ ਯੂਰੀਆ ਪਾਉਂਦੇ ਹੋ ਮੰਨ ਲਓ, ਹੈ ਨਾ, ਉੱਥੇ ਆਪਾਂ ਦੋ ਬੈਗ ਕਰਕੇ ਵੀਹ ਵੀਹ ਕਿੱਲੋ ਦੀਆਂ ਕਿੰਨੀਆਂ ਡੋਜ਼ ਬਣ ਗਈਆਂ। ਹਰ ਤੀਜੇ ਚੌਥੇ ਦਿਨ ਜਿੰਨੀ ਦੇਰ ਤੱਕ ਇਹ ਮਤਲਬ ਇਹਨੇ ਟਿੱਲਰ ਬਣਾਉਣੇ ਆ, ਜਿੱਦਾਂ ਕੋਈ ਪੈਂਤੀ ਦਿਨ 'ਤੇ, ਕੋਈ ਚਾਲੀ ਦਿਨ 'ਤੇ, ਹੈ ਨਾ, ਇਹ ਬੰਦ ਕਰ ਦੇਣੇ ਆ ਜੋ ਟਿੱਲਰ ਬਣਾਉਣੇ, ਅਤੇ ਉਦੋਂ ਆਪਾਂ ਯੂਰੀਆ ਜਿਹੜੀ ਉਹ ਬੰਦ ਕਰ ਸਕਦੇ ਹਾਂ। ਅਤੇ ਇਹਦੇ ਨਾਲ ਤੁਹਾਡਾ ਬਾਅਦ ਵਿੱਚ ਪੱਤਾ ਲਪੇਟ ਵਗੈਰਾ ਉਹ ਵੀ ਕੋਈ ਝੋਨੇ ਦਾ ਨੁਕਸਾਨ ਆ ਜਿਹੜਾ ਉਹ ਨਹੀਂ ਕਰਦੀ। ਹਾਂ, ਜੇ ਆਪਾਂ ਯੂਰੀਆ ਜ਼ਿਆਦਾ ਲੋੜ ਤੋਂ ਪਾਈ ਆ ਅਤੇ ਉਹਦੇ ਵਿੱਚ ਤੁਹਾਨੂੰ ਪਤਾ ਪੱਤਾ ਲਪੇਟ ਵੀ ਆਉਣੀ ਆ, ਸੁੰਡੀ ਵੀ ਆਉਣੀ ਆ, ਗੋਭ ਦੀ ਵੀ ਆਉਣੀ ਆ। ਤਾਂ ਕਰਕੇ ਤੁਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ। ਸਿਰਫ ਯੂਰੀਆ ਪਾ ਕੇ ਹੀ ਤੁਹਾਡਾ ਸਰ ਸਕਦਾ, ਸੋਹਣਾ ਮਤਲਬ ਝੋਨਾ ਜਿਹੜਾ ਹੋ ਸਕਦਾ। ਅਤੇ ਪਾਣੀ ਝੋਨੇ ਦੇ ਵਿੱਚ ਵੱਤਰ ਦਾ ਹੀ ਲਾਓ। ਇਸ ਵਾਰ ਪਿਛਲੀ ਵਾਰੀ ਤਾਂ ਕਰਕੇ ਮੀਂਹ ਵੀ ਪਏ ਸੀ, ਮੌਸਮ ਠੰਡਾ ਸੀ, ਪਾਣੀ ਖੜ੍ਹਾ ਵੀ ਰਿਹਾ ਝੋਨਿਆਂ ਦੇ ਵਿੱਚ, ਪਰ ਝੋਨੇ ਸੁੱਕੇ ਨਹੀਂ। ਇਸ ਵਾਰ ਖੜ੍ਹੇ ਪਾਣੀ ਨਾਲ ਜੇ ਆਪਾਂ ਮੋਟਰ ਦਾ ਵੀ ਲਾਉਂਦੇ ਹਾਂ ਤਾਂ ਝੋਨੇ ਜਿਹੜੇ ਸੁੱਕ ਰਹੇ ਆ, ਕਿਉਂਕਿ ਅਜੇ ਟੈਂਪਰੇਚਰ ਆ ਜਿਹੜਾ ਉਹ ਆਪਣਾ ਡਾਊਨ ਨਹੀਂ ਗਿਆ। ਤਾਂ ਕਰਕੇ ਤੁਸੀਂ ਇਹ ਗੱਲ ਦਾ ਜ਼ਰੂਰ ਖਿਆਲ ਰੱਖਣਾ, ਬੱਤਰ ਦਾ ਝੋਨੇ ਨੂੰ ਪਾਣੀ ਲਾਈ ਜਾਓ। ਨਦੀਨ ਤੁਹਾਡੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਹੋਣੇ ਤੇ ਇੱਕ ਵਾਰੀ ਹੱਥ ਮਤਲਬ ਮਰਵਾ ਦਿਓ। ਸਪਰੇਅ ਤੋਂ ਵੀ ਬਚਿਆ ਕਰੋ, ਜਿਹੜੀ ਇਹ ਕੱਖਾਂ ਵਾਲੀ ਬਾਅਦ ਵਿੱਚ ਆਪਾਂ ਮਤਲਬ ਨੋਮਨੀ ਗੋਲਡ ਵਗੈਰਾ ਜਾਂ ਹੋਰ ਇੱਕ ਦੋ ਸਪਰੇਆਂ ਜਿਹੜੀਆਂ ਆਉਂਦੀਆਂ ਉਹ ਕਰਦੇ ਹਾਂ, ਉਹਦਾ ਵੀ ਆਪਣੇ ਝੋਨੇ ਨੂੰ ਨੁਕਸਾਨ ਹੁੰਦਾ, ਮਤਲਬ ਹਫ਼ਤਾ ਝੋਨਾ ਗਰੋਥ ਆ ਜਿਹੜੀ ਉਹ ਰੋਕ ਦਿੰਦਾ। ਤਾਂ ਕਰਕੇ ਇਸ ਚੀਜ਼ਾਂ ਤੁਸੀਂ ਇਹ ਦੋ ਚਾਰ ਚੀਜ਼ਾਂ ਦਾ ਜੇਕਰ ਖਿਆਲ ਰੱਖ ਲੈਂਦੇ ਹੋ ਤੇ ਤੁਹਾਡਾ ਐਨ ਝੋਨਾ ਜਿਹੜਾ ਵਧੀਆ ਮਤਲਬ ਹੋ ਸਕਦਾ। ਇਹਦੇ ਵਿੱਚ ਡੀ ਏ ਪੀ ਵੀ ਨਹੀਂ ਪਾਈ ਗਈ, ਇਹਦੇ ਵਿੱਚ ਆਪਾਂ D A P D A P ਵੀ ਕਿੱਲੇ ਦੇ ਹਿਸਾਬ ਨਾਲ ਇੱਕ ਬੋਰੀ ਪਾਈ ਹੈ। ਪਰ ਇਹਦਾ ਇਹੋ ਹੀ ਮੇਰਾ ਦੱਸਣ ਦਾ ਕਾਰਨ ਕਿ ਨਜਾਇਜ਼ ਖਰਚਿਆਂ ਤੋਂ ਬਚੋ। ਜਿੱਥੇ ਆਪਣਾ ਘੱਟ ਖਰਚੇ 'ਚ ਸਰਦਾ, ਆਪਾਂ ਕਿਉਂ ਆਪਣੇ ਖੇਤ ਐਡਿਕਟ ਬਣਾ ਰਹੇ ਹਾਂ ਕਿ ਇਹ ਚੀਜ਼ ਪਾਣੀ ਹੈ ਤੇ ਪਾਣੀ ਹੀ ਪਾਣੀ ਹੈ। ਬਾਕੀ ਕੋਈ ਪ੍ਰੋਡਕਟ ਨਹੀਂ ਆਉਂਦਾ ਜਿਹਦੇ ਨਾਲ ਟਿੱਲਰ ਬਣ ਜਾਣ, ਜੇ ਬਣਾ ਵੀ ਦੇਣ ਤੇ ਉਹ ਮਤਲਬ ਕੋਈ ਮਤਲਬ ਵਾਧੇ ਵਾਲਾ ਸੌਦਾ ਜਿਹੜਾ ਉਹ ਨਹੀਂ ਹੁੰਦਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।